ਪਿੱਛੇ ਹਟ ਜਾ ਭਰਾ ਮੜ ਜਾ ਪਿੱਛੇ ਹਟ ਜਾ ਇਧਰ ਨੂੰ ਪਾਣਾ ਪੰਡਿਕੇ ਦਾ ਨਾ ਮੈਰੇ ਦਾ ਚਿੱਟੀ ਵੜੇ ਮੈਨੂੰ ਚਲਾ ਦੇ ਪੰਡਿਕੇ ਦਾ ਚਾਲ ਕਰਦੇ ਤੂੰ ਕੀ ਹੋਇਆ ਅੱਗੇ ਕੀ ਹੋਣਾ ਆਨੇ ਕੀ ਹਾਦਾ ਹੋਈ ਗੱਲ ਗਈ ਸੀ ਹੋਟੋ ਨੂੰ ਪਿਆਰ ਕੱਲੋ ਕੱਲ ਸ਼ਮਸ਼ੇ ਰੁਕ ਰੁਕ ਮਾੜਾ ਤੈਨੂੰ ਉਹ ਨਹੀਂ ਉਹ ਕਹਿੰਦੇ ਸ਼ਾਮ ਨੂੰ ਕਰ ਲਈ ਕਰ ਲੋ ਵਰਤ ਦਾ ਜਿਹੜਾ ਇਸ਼ੂ ਐ ਫਿਸ਼ ਕਰ ਦਿੱਤਾ ਤੁਹਾਨੂੰ ਲੈ ਕੇ ਕਿਸ ਇਸ਼ੂ ਸੋਨੀ ਜੀ ਅੱਜ ਰਿਪੋਰਟ ਅਪਲਾਈ ਇਤਨਾ ਤੱਕ ਵੀ ਅਪਰਵਾਦ ਕਰਦੇ ਜੀ ਮਿਤੀ 26 ਤੇ 27 ਦਰਮਿਆਨੀ ਰਾਤ ਨੂੰ ਪਿੰਡ ਸੁਵੇਰੋਵਾਲ ਵਿਖੇ ਤਿੰਨ ਮੱਜਾਂ ਸਾਡੇ ਏਰੀਆ ਚ ਚੋਰੀ ਹੋ ਗਈ ਸੀਗੀਆਂ ਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ 72 ਡੇਟਿਡ 27 8224 ਅਧीन ਤਰ੍ਹਾਂ 302 ਜਿਮਨ 2 ਬੀਐਨਐਸ ਰਜਿਸਟਰ ਨਾਮ ਨੂੰ ਦੋਸ਼ਾਂ ਦੇ ਖਿਲਾਫ ਕੀਤਾ ਸੀਗਾ ਜੋ ਕਿ ਇਸ ਮੁਕਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ ਤੇ ਹਿਮਾਚਲ ਦੇ ਵਿੱਚ ਆਪਰੇਟ ਕਰਦਾ ਸੀਗਾ ਜੋ ਇਸ ਗੈਂਗ ਮੈਂਬਰ ਦੇ ਸਦਸੇ ਜੋ ਜ਼ਿਆਦਾ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ ਜਿਸ ਦੇ ਥਰੂ ਇਹ ਮੱਜਾਂ ਚੋਰੀ ਕਰਕੇ ਤੇ ਬਾਅਦ ਵਿੱਚ ਜਿਹੜਾ ਮੱਡੀਆਂ ਚ ਇਹ ਵੇਚਦੇ ਸੀ ਜੀ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਦੇ ਜਿਹੜਾ ਸੀਗਾ ਕੇਸ ਸੁਣਨ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਲੋਕ ਹਿਮਾਚਲ ਵਿੱਚ ਪਕੜੇ ਗਏ ਸੀਗੇ ਤਾਂ ਉਸ ਦਰਾਂ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਵਿੱਚ ਵਾਰਦਾਤਾਂ ਕੀਤੀਆਂ ਜਿਸ ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਸ਼ਕਲ ਨੰਬਰ 72 ਦੇ ਵਿੱਚ ਲਿਆਂਦਾ ਸੀਗਾ ਤਾਂ ਜਿਹੜੇ ਪੁਲਿਸ ਮਾਨ ਦਰਾਂ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਬਣੀਆਂ ਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ 70000 ਰੁਪਏ ਕੈਸ਼ ਰਿਕਵਰ ਕੀਤਾ ਤੇ ਨਾਲ ਹੀ ਜਿਹੜੀ ਨਾਲ ਦਿਨ ਮੱਝਾਂ ਚੋਰੀਆਂ ਕੀਤੀਆਂ ਹੁੰਦੀਆਂ ਉਹ ਵੀ ਅਸੀਂ ਨਾਜ਼ਰ ਕਵਰ ਕਰ ਲਈਆਂ ਮੱਝਾਂ ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੋਈਆਂ ਫਿਲਹਾਲ ਜਿਹੜਾ ਹੈਗਾ ਅਸੀਂ ਨਾਜ਼ ਸਵੇਰੇ ਲੈ ਕੇ ਆਏ ਆ ਤੇ ਇਸ ਬਾਅਦ ਇਹ ਸੰਬੰਧੀ ਜਿਹੜਾ ਹੈਗਾ ਡੁਕਾਈ ਨਾਲ ਹਾਲੀ ਜਿਹੜੀ ਤਫ਼ਤੀਸ਼ ਕਰਨੀ ਬਾਕੀ ਹੈ ਕਿਹੜਾ ਕਿੱਥੇ ਦੀਆਂ ਜਿਹੜਾ ਵੈਰੀਫਾਈ ਕਰ ਜੀ ਹਾਲੀ ਵੈਰੀਫਾਈ ਕਰ ਚਨਾਟ ਸਵੇਰੇ ਚਨਾਟ ਜੀ ਬਿਲਕੁਲ ਜੀ ਜਿਹੜੇ ਆਪਣੇ ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ ਜਿਹੜੇ ਚੋਰੀ ਕਰਦੇ ਆ ਉਹ ਪੰਜਾਬ ਦੇ ਆ ਜਦੋਂ ਮੱਝਾਂ ਚੋਰੀ ਕਰਦੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ ਉੱਥੇ ਜਦੋਂ ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲਾਬੋਰੇਸ਼ਨ ਸੀਗਾ ਉਹ ਯੂਪੀ ਵਾਲੇ ਬੰਦੇ ਸਾਹਾਜਾ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ ਉਹਨਾਂ ਨਾਲ ਕੋਲਾਬੋਰੇਸ਼ਨ ਸੀਗਾ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਮੱਝਾਂ ਨੂੰ ਅੱਗੇ ਜਿਹੜਾ ਮਡੀਆਂ ਦੇ ਵਿੱਚ ਸਟੇਲ ਕਰ ਦਿੰਦੇ ਸੀਗੇ ਜੇ ਫਿਲਹਾਲ ਜਿਹੜੇ ਇਸ ਮੁਕਦਮੇ ਵਿੱਚ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀ ਨੂੰ ਅਰੈ ਡੋਫਰਾ ਰਿਕਲਾ ਜਿਨ੍ਹਾਂ ਨੂੰ ਵੇਚਦੇ ਸੀ ਕਹਿੰਦੇ ਕਿ ਜਿਨ੍ਹਾਂ ਨੂੰ ਇਹ ਵੇਚਦੇ ਸੀ ਉਹ ਅੱਗੇ ਜਿਹੜਾ ਮੰਡੀ ਚ ਵੇਚਦੇ ਸੀ ਅੱਛਾ ਹਾਂਜੀ ਉਹ ਜਿਹੜੇ ਯੂਪੀ ਦੇ ਬੰਦੇ ਆ ਯੂਪੀ ਦੀਆਂ ਮੰਡੀਆਂ ਵੇਚਦੇ ਸਾਰ ਨੂੰ ਹਾਂਜੀ ਇਹ ਚੈਨ ਕਿੰਨੀ ਕੁ ਟਰੇਸ ਹੁੰਦੀ ਜੀ ਕਰੀਬ ਇਹ 8 ਤੋਂ 9 ਜਿਹੜੀ ਮੱਝਾਂ ਇਹ ਮੰਨਦੇ ਆ ਤੇ ਮੱਝਾਂ ਦੇ ਲਾਵਾ ਇਹ ਜਿਹੜੇ ਕਰੀਬ 5 ਤੋਂ 6 ਛੋਟੇ ਵੀ ਮੰਨਦੇ ਆ ਕਿ ਇਹਨਾਂ ਨਾਲ ਵਾਪਕ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਤੇ ਹਿਮਾਚਲ ਏਰੀਆ ਵਿੱਚੋਂ ਚੋਰੀ ਕੀਤੀ ਉਹਨਾਂ ਵਿੱਚ ਆਪਣੀ ਨੂਰਪੁਰ ਦੀ ਲਾਪਟਾਪ ਦੀ ਲੈ ਲੈਂਦਾ ਵਿੱਚ ਲੱਖੇ ਹਾਂਜੀ ਹਾਂਜੀ ਨੂਰਪੁਰ ਦੀ ਜਿਹੜੀ ਹੈਗੀ ਹੈ ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਕੰਨੀਆਂ ਜਿਹੜੇ ਛੋਟੇ ਵਾਰ ਵੀ ਕਹਿੰਦੇਗੇ ਸੀ ਆਲੇ ਦੁਆਲੇ ਦੇ ਏਰੀਆ ਚੋਂ ਨੂਰਪੁਰ ਦੇ ਚੋਰੀ ਕੀਤੀ ਹੈ ਉਹ ਆਲਰੇਡੀ ਵਿੱਚ ਜਾ ਗਿਆ ਇਹਨਾਂ ਬੰਦੇ ਦਾ ਪਹਿਲਾ ਕ੍ਰਾਈਮ ਹੋ ਰਿਹਾ ਜੀ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ ਉਹਦੇ ਖਿਲਾਫ ਤੇ ਤਕਰੀਬਨ 14 ਮਕਦਮੇ ਦਰਜ ਹੈ ਜੀ ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਸ ਬਾਲਾ ਇਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੋਏ ਇਹ ਸਾਰੇ ਚੋਰੀ ਦੇ ਮੁਕਦਮੇ ਇਹ ਚੋਰੀ ਡਕੈਤੀ ਦੇ ਇਹਨਾਂ ਦੇ ਮੁਕਦਮੇ ਦਰਜੇ ਨੇ ਪੰਜਾਬ ਚ ਨੇ ਜਾਂ ਹਰਿਆਣਾ ਚ ਇਹ ਪੰਜਾਬ ਚ ਨਹੀਂ ਜੀ ਤੇ ਹਰਿਆਣਾ ਚ ਹੋਏ ਨੇ ਹਾਂ ਜੀ ਹਾਂ ਜੀ ਇਹ ਮੁਹੰਮਦ ਨਸੀਮ ਉਫਬਾਲਾ ਇਹਦੇ ਕਿੰਨੇ ਮੁਕਦਮੇ ਨੇ ਇਹ ਤੇ ਦੋ ਪਰਚੇ ਪਹਿਲਾਂ ਹੀ ਇੱਕ ਜਲੰਧਰ ਦਾ ਇੱਕ ਸਿਰਸਾ ਦਾ ਜੀ ਇਹਨਾਂ ਕੋਲ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ ਇਹ ਆਪਣੇ ਟਾਰਗੇਟ ਨੂੰ ਜਿਹੜਾ ਸੌਫਟ ਟਾਰਗੇਟ ਸੀਗਾ ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਟੀ ਕੀਤੀ ਜਾ ਸਕੇ ਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੌ ਜਾਂਦੇ ਸੀਗੇ ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀਗੇ ਜੀ ਗੱਡੀ ਮਾਟਰਪੁਰ ਦੀ ਕਸਟਰੀ ਚ ਆਮਲੇ ਉਹਨੇ ਤਾਂ ਐਟੇਟ ਹੀ ਬਣਾਈ ਕਿ ਕਿਵੇਂ ਕਿ ਜਿਹੜਾ ਫਲਾਰਪਾਈ ਕੀਤੀ ਗਈ ਹੈ ਕਿਸ ਤਰੀਕੇ ਨਾਲ ਬਲੂ ਬਲੀਟ ਕਿਵੇਂ ਸਿਰ ਪੰਜਾਬ ਤੱਕ ਪਹੁੰਚੀ ਅੱਜ ਸਾਡੇ ਮਾਣਯੋਗ ਐਸਐਸਪੀ ਦਾ ਸ਼੍ਰੀ ਖਰਣਾ ਸਾਹਿਬ ਉਹਨਾਂ ਦੀ ਹਵਾਈ ਦੇ ਵਿੱਚ ਇੱਕ ਸੈਟ ਬਣਾਈ ਗਈ ਸੀ ਜਿਸ ਦੇ ਵਿੱਚ ਡੀਐਸਪੀ ਡੀ ਸਾਹਿਬ ਐਸਐਚਓ ਸਾਹਿਬ ਤੇ ਸਹੀਏ ਦੀ ਟੀਮ ਸੈਟ ਦੇ ਵਿੱਚ ਸੀ ਤੇ ਉਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰਵੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ ਜਾਂ ਤੇ ਝੋਟੇ ਵਗੈਰਾ ਤੇ ਮੱਝਾਂ ਵਗੈਰਾ ਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਮੱਝਾਂ ਬਰਬਦ ਹੋਈਆਂ ਤੇ ਹੁਣ ਅਸੀਂ ਅਸੀਂ ਨੂਰਪੁਰ